ਬੜੀ ਗਰਮੀ ਯਾਰ ਅੱਜ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇਸ ਵੀਡੀਓ 'ਚ। ਅੱਜ ਆਪਾਂ ਤਰਨਤਾਰਨ ਜ਼ਿਲ੍ਹੇ ਦੇ ਜਿਹੜੇ ਬਾਰਡਰ ਏਰੀਏ ਦੇ ਪਿੰਡ ਦੇਖ ਰਹੇ ਆ ਨਾ, ਉਹਨਾਂ ਉਸ ਲਾਈਨ 'ਚੋਂ ਇਹ ਪਿੰਡ ਆ ਗਜਲ। ਇਹ ਵੀ ਬਾਰਡਰ ਏਰੀਆ ਪਿੰਡ ਆ, ਖੇਮਕਰਨ ਜ਼ੋਨ ਦੇ ਵਿੱਚ ਪਿੰਡ ਪੈਂਦਾ ਆ। ਇਹੋ ਜਿਹੇ ਰਸਤੇ ਆ ਇਹ ਪਿੰਡ ਦੇ। ਇੱਧਰ ਵੀ ਕੱਚਾ ਰਸਤਾ ਹੈਗਾ ਤੇ ਆ ਵੀ ਸਾਰੇ ਕੱਚੇ ਰਸਤੇ ਆ। ਅੱਜ ਆਪਾਂ ਇਹ ਪਿੰਡ ਦੇਖਣਾ ਹੈ। ਤਾਂ ਸਾਰਾ ਇਹ ਘਾਟੀਆਂ ਘੂਟੀਆਂ ਤੇ ਹੀ ਆ, ਉਵੇਂ ਪਿੰਡ ਬੱਸਿਆ ਆ। ਏਰੀਆ ਨੀਵਾਂ ਹੈਗਾ ਤੇ ਉੱਪਰ ਪਿੰਡ ਜਿਹੜਾ ਉੱਚੀ ਜਗ੍ਹਾ ਤੇ ਆ। ਤੁਸੀਂ ਦੇਖਿਓ ਪਿੰਡ ਦਾ ਮਤਲਬ ਇੰਟਰਸਟਡ ਜੀ ਜਗ੍ਹਾ ਹੈਗੀ ਆ। ਇੱਧਰ ਲਾਈਨ ਆ ਸਾਰੀ, ਬਾਰਡਰ ਲਾਈਨ ਆ, ਉਹ ਵੀ ਆਪਾਂ ਦੇਖਦੇ ਜਾ ਕੇ ਘੁੰਮ ਕੇ। ਤੁਹਾਡੇ ਪਿੰਡ ਹੀ ਜਾਣਾ ਗਜਲ। ਬਹੁਤ ਬਹੁਤ ਵੀਰੇ।
ਖੜੀ ਹੈ ਜਿਹੜੇ ਥਾਲ।
ਇਹ ਗਜਲ ਪਿੰਡ ਲੱਗਿਆ ਲੰਗਰ ਹਨਾ? ਠੀਕ ਹੈ ਜੀ, ਇਹ ਲੰਗਰ ਲੱਗਿਆ, ਅਸੀਂ ਵੀ ਇੱਥੋਂ ਪ੍ਰਸ਼ਾਦਾ ਛਕ ਰਹੇ। ਤੇ ਇਹ ਅੱਜ ਸੰਗਰਾਂਦ ਕਰਕੇ ਹਨਾ ਜੀ, ਸੰਗਰਾਂਦ ਅੱਜ, ਉਹਦਾ ਕਰਕੇ ਲੰਗਰ ਲੱਗਿਆ ਸੀਗਾ। ਜਾਣਾ ਤਾਂ ਉਹ ਸਾਹਮਣੇ ਪਿੰਡ ਸੀਗਾ ਜਿਹੜਾ ਮਗਰ ਪਿੰਡ ਦੇਖਿਓ ਸਾਹਮਣੇ ਜਿਹੜਾ ਪਿੰਡ ਉਹ ਦਿਖਾਈ ਗਜਲ। ਇਹ ਬਾਰਡਰ ਏਰੀਏ ਦਾ ਪਿੰਡ ਆ। ਹਾਂ ਹਨਾ? ਹਾਂਜੀ, ਬਾਰਡਰ ਤੁਹਾਡੇ ਤੋਂ ਕਿੰਨੀ ਕੁ ਦੂਰ ਹੈ? ਅੱਛਾ ਜੀ, ਆ ਨਾਲ ਦੀ ਇੱਧਰ ਖੱਬੇ ਸਾਈਡ ਤੇ ਜਿਹੜਾ ਉਹ ਦੇਖੋ ਬੰਨ ਦੇਖੋ, ਇਹਦੇ ਨਾਲ ਹੀ ਕਹਿੰਦੇ ਤਾਰ ਲੱਗੀ ਆ।
ਹਾਂ, ਕਿਲੋਮੀਟਰ ਜਾਵਾਂ ਕਿਲੋਮੀਟਰ।
ਠੀਕ ਹੈ ਜੀ, ਠੀਕ ਹੈ, ਇੱਕ ਕਿਲੋਮੀਟਰ ਆ। ਚਲੋ ਆਪਾਂ ਪਿੰਡ ਦੇਖਦੇ ਹਾਂ। ਉਹ ਵੀਰੇ ਉਰੇ ਬੈਠੇ ਆ ਜਿਨ੍ਹਾਂ ਲੰਗਰ ਲਾਇਆ, ਇਹ ਬੈਠੇ ਬਾਈ, ਇਹਨਾਂ ਦਾ ਸਾਹਮਣੇ ਪਿੰਡ ਆ ਤੇ ਸੰਗਰਾਂਦ ਤੇ ਲੰਗਰ ਲਾਉਂਦੇ ਹੋਊਗੇ। ਇਹ ਸੜਕ ਇਹਨਾਂ ਪਿੰਡ ਨੂੰ ਜਾਂਦੀ ਆ ਤੇ ਇੱਧਰ ਐਸ ਸਾਈਡ ਸੜਕ ਤੂਤ ਭੰਗਾਲਾ, ਅੱਗੇ ਕੋਟ ਬੁੱਢਾ ਪਿੰਡ। ਸੜਕ ਵੀ ਬਹੁਤ ਵਧੀਆ, ਇਹ ਸੜਕ ਵਧੀਆ ਹਨਾ ਬਾਬਾ? ਇਹ ਸਾਰੀ ਰੋਡ ਤਾਂ ਇਹ ਬਹੁਤ ਵਧੀਆ, ਪਰ ਇਹ ਨਾ ਇੱਥੋਂ ਪਿੰਡ ਸ਼ੁਰੂ ਹੋ ਜਾਂਦਾ, ਮਤਲਬ ਉੱਚਾ ਪਿੰਡ ਆ। ਉਹ ਸਾਹਮਣੇ ਆਪਾਂ ਨੂੰ ਦਿਸ ਰਿਹਾ ਹੋਊਗਾ, ਉਹ ਗਜਲ ਪਿੰਡ ਆ। ਤੇ ਲੈਫਟ ਖੱਬੇ ਸਾਈਡ ਤੇ ਪੂਰੀ ਤਾਰ ਲੱਗੀ ਆ ਪਾਕਿਸਤਾਨ ਦੀ। ਇਹ ਪਿੰਡ ਵੀ ਬਾਰਡਰ ਏਰੀਏ ਦਾ ਪਿੰਡ ਹੈਗਾ। ਅੱਜ ਹੋਲੀ ਦਾ ਦਿਨ ਸੀਗਾ, ਸੰਗਰਾਂਦ ਵੀ ਆ, ਹੋਲੀ ਵੀ ਆ, ਤੇ ਅੱਜ ਸਾਰਿਆਂ ਨੂੰ ਕੰਮਾਂ ਕਾਰਾਂ ਤੋਂ ਸਾਰਿਆਂ ਨੂੰ ਛੁੱਟੀ ਆ। ਸ਼ਨੀਵਾਰ ਹੈਗਾ, ਉੱਪਰੋਂ ਤਿਉਹਾਰ ਕਰਕੇ ਸਾਰਿਆਂ ਨੂੰ ਛੁੱਟੀ ਆ। ਆਹ ਸਕੂਲ ਦੀ ਵੈਨ ਅੱਜ ਕਿੱਧਰੋਂ ਆ ਗਈ? ਆਹ ਬੰਨ ਨਾਲ ਨਾਲ ਆਪਣੇ ਤੁਰਿਆ ਆਉਂਦਾ, ਇਹੀ ਜਿਹੜਾ ਸਿਕਿਉਰਿਟੀ ਦਾ ਬੰਨ ਆ। ਇਹ ਤੋਂ ਅੱਗੇ ਪਾਕਿਸਤਾਨ ਆ ਨਾ, ਤੇ ਮਤਲਬ ਇਹ ਸਾਰੇ ਸਾਈਡ ਤੇ ਸੁਰੱਖਿਆ ਦੇ ਪੱਖੋਂ ਬਣਾਏ ਗਏ ਸੀ ਬੰਨ। ਹਾਂ, ਆਪਾਂ ਪਿੰਡ ਦੇਖੀਏ ਨਾ, ਸਾਰਾ ਪਿੰਡ ਇਹ ਦੇਖੀ, ਸਾਰਾ ਉੱਚਾ ਪਿੰਡ ਆ, ਉਹ ਉੱਥੇ ਸ਼ੁਰੂ ਹੋ ਜਾਂਦਾ। ਲੋਕ ਖੇਤਾਂ 'ਚ ਵੀ ਆ ਤੇ ਅੱਗੇ ਦੇਖਦੇ ਆਪਾਂ।
ਤੇ ਲੱਗਦਾ ਨਾ ਜਿਵੇਂ ਜੰਗਲੀ ਏਰੀਆ ਜਿਹਾ ਹੁੰਦਾ ਪਿੰਡ ਜਿਹਾ, ਜਾਂ ਯਾਰ ਕਿਸੇ ਟਾਈਮ ਤੇ ਐ ਹੋਊਗਾ ਇੱਧਰ ਦੀ ਪਾਣੀ ਚੱਲਦਾ ਹੋਊਗਾ, ਕੋਈ ਦਰਿਆ ਹੋਊਗਾ ਪੁਰਾਣੇ ਟਾਈਮਾਂ ਦਾ, ਤੇ ਅੱਧਾ ਪਿੰਡ ਉੱਤੇ ਰਹਿ ਗਿਆ, ਅੱਧਾ ਨੀਚੇ, ਮਤਲਬ ਨੀਵੀਂ ਜਗ੍ਹਾ ਨੀਚੇ ਆ ਗਈ। ਹੁਣ ਆਹ ਘਾਟੀ ਬਣੀ ਆ, ਚੜਾਈ ਚੜਾਂਗੇ ਅੱਗੇ ਪਿੰਡ ਆਪਾਂ ਨੂੰ ਪਤਾ ਲੱਗੂਗਾ ਕਿ ਕਿੰਨਾ ਕੁ ਵੱਡਾ ਪਿੰਡ ਹੈਗਾ, ਛੋਟਾ ਕਿ ਵੱਡਾ ਪਿੰਡ ਆ। ਹਾਂ ਦੇਖ ਲਾ, ਜਦੋਂ ਬਾਰਿਸ਼ ਆਉਂਦੀ ਆ ਐਂ ਕਰਕੇ ਢਹਿੰਦੇ ਜਾਂਦੇ ਇਹ ਪਹਾੜ ਜੇ ਆ ਘਰ, ਚਾਹੇ ਕੰਧ ਡਿੱਗ ਜੇ ਜਦੋਂ ਹਨਾ, ਸ਼ਮਸ਼ਾਨ ਘਾਟ ਹੀ ਹੋ ਗਿਆ ਹੈ ਤਾਂ ਕੰਧ ਹੀ ਆ ਨਾ। ਅੱਧੇ ਘਰ ਇੱਧਰ ਰਹਿ ਗਏ ਪਿੱਛੇ। ਹੁਣ ਇੱਥੋਂ ਪਿੰਡ ਦੇ ਵਿੱਚ ਆ ਗਿਆ ਆ, ਪਿੰਡ ਦਾ ਅੱਡਾ ਆ ਗਿਆ ਬੱਬੂ। ਦੇਖ ਆਂਟੀ ਦੇ ਸਮਾਨ ਵੇਚੀ ਜਾਂਦੀ ਆ, ਅੱਡਾ ਮੇਨ ਪਿੰਡ ਦਾ। ਹਾਂ, ਇੱਥੇ ਜਿਹੜੀਆਂ ਲੋੜ ਦੀਆਂ ਦੁਕਾਨਾਂ ਹੈਗੀਆਂ ਸੌਦੇ ਦੀਆਂ ਹਨਾ, ਮੈਡੀਕਲ ਸਾਰਾ ਕੁਝ, ਦਵਾਈ ਦੁਨੀਆ ਇੱਥੇ ਮਿਲ ਜਾਂਦਾ। ਸਾਹਮਣੇ ਗੁਰਦੁਆਰਾ ਸਾਹਿਬ, ਸਕੂਲ ਆ, ਮਿਡਲ ਸਕੂਲ ਆ, ਸਰਕਾਰੀ ਮਿਡਲ ਸਕੂਲ ਗਜਲ। ਇੱਕ ਮਿਡਲ ਸਕੂਲ ਆ, ਇੱਕ ਆ ਹੋਰ ਸਕੂਲ ਆ, ਇਹ ਐਲੀਮੈਂਟਰੀ ਹੈ, ਪੰਜਵੀਂ ਦਾ ਸਕੂਲ ਆ। ਇੱਕ ਆਹ ਰੋਡ ਜਾਂਦਾ, ਇਹ ਫਿਰਨੀ ਦੇ ਨਾਲ ਨਾਲ ਸਕੂਲ ਦੇ ਨਾਲ ਨਾਲ ਘਰ ਹੈਗੇ ਆ। ਅੱਗੇ ਆਪਾਂ ਦੇਖਦੇ ਕਿੰਨੇ ਕੁ ਘਰ ਆ। ਪਿੰਡ ਜਿਵੇਂ ਛੋਟਾ ਹੀ ਹੋਊਗਾ, ਜ਼ਿਆਦਾ ਵੱਡਾ ਪਿੰਡ ਨਹੀਂ ਲੱਗਦਾ। ਮਿਡਲ ਸਕੂਲ ਤੇ ਐਲੀਮੈਂਟਰੀ ਸਕੂਲ ਹੈਗਾ। ਇੱਧਰ ਵੀ ਆ ਸਾਰੇ ਘਰ ਆ, ਕੁਛ ਘਰ ਹੈ।
ਇਸ ਲਾਈਨ 'ਚ ਆ ਬੋਰਡ। ਉਦੋਂ ਭਾਰਤ ਭਾਰਤ ਪਾਕਿਸਤਾਨ ਇੱਕ ਹੀ ਹੁੰਦਾ ਸੀ ਜਦੋਂ ਦਾ ਬੋਰਡ ਹੋਊਗਾ। ਇਹ ਉਸ ਤੋਂ ਪਹਿਲਾਂ ਦਾ ਲੱਗਿਆ, ਕਿਉਂਕਿ ਉਸ ਇਸ ਸਾਲ ਨੂੰ ਸਤੱਤਰ ਅਠੱਤਰ ਸਾਲ ਹੋਏ ਆ ਆਜ਼ਾਦੀ ਨੂੰ, ਤੇ ਇਹ ਤਾਂ ਬਹੁਤ ਪੁਰਾਣਾ। ਇੱਕ ਆ ਪਿੱਪਲ, ਇਹ ਬਾਬਾ ਜੀ ਦੀ ਕੋਈ ਹਨਾ ਜਗ੍ਹਾ ਹੈਗੀ ਆ। ਪਿੰਡ ਤਾਂ ਇਹ ਆ, ਆ ਫਿਰਨੀ ਆ, ਜਿੰਨੀਆਂ ਦੁਕਾਨਾਂ ਇਸ ਅੱਡੇ ਤੇ ਹੈਗੀਆਂ ਬਸ ਉਨੀਆਂ ਹੀ ਆ, ਪਿੰਡ ਦੇ ਵਿੱਚ ਨਹੀਂ ਹੋਊਗੀਆਂ, ਬਸ ਇੱਥੋਂ ਤੱਕ ਦੁਕਾਨਾਂ ਹੋਊ। ਚਲੋ ਲੋੜਾਂ ਤਾਂ ਪੂਰੀਆਂ ਹੁੰਦੀਆਂ ਹੀ ਆ, ਜੇ ਕਾਹੇ ਚੀਜ਼ ਦੀ ਜ਼ਰੂਰਤ ਆਪਾਂ ਭੱਜ ਕੇ ਦੁਕਾਨ ਤੋਂ ਲੈ ਤਾਂ ਸਕਦੇ ਆ ਨਾ। ਇਹ ਵਿੱਚ ਆ ਗਈ ਹਨਾ, ਫਿਰਨੀ ਤੋਂ ਅੰਦਰ ਆ ਗਏ ਆਪਾਂ ਪਿੰਡ। ਬਾਈ ਕੰਬਾਈਨਾਂ ਕਮੂਨਾ ਕਰੀ ਜਾਂਦੇ ਤਿਆਰ, ਕਿਉਂਕਿ ਕਣਕ ਦੀ ਵਾਢੀ ਆਊਗੀ ਹਨਾ ਅਗਲੇ ਮਹੀਨੇ ਤੋਂ। ਇਹ ਆ ਪਿੰਡ ਦਾ ਅੰਦਰਲਾ ਪਾਸਾ। ਲੈ ਇਹ ਲੰਘ ਜੂਗੀ ਸਿੱਧੀ? ਹਾਂ ਲੰਘੂਗੀ। ਉਹ ਆ ਗਿਆ ਬਾਹਰਲਾ ਪਾਸਾ, ਉਹ ਆ ਗਿਆ ਬਾਹਰਲਾ ਪਾਸਾ। ਇੱਧਰ ਗੁਰਦੁਆਰਾ ਬਣ ਰਿਹਾ, ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆ। ਆਹ ਨਾ ਮੰਦਿਰ ਆ, ਮੈਨੂੰ ਤਾਂ ਲੱਗਦਾ ਮੰਦਿਰ ਹੋਣਾ। ਹਾਂ ਆਹੀ ਮੰਦਿਰ ਹੋਣਾ। ਹੂੰ, ਇੱਧਰ ਰੋੜੀ ਪਾਈ ਆ ਸੜਕ ਤੇ, ਫਿਰਨੀ ਤੇ ਰੋੜੀ ਪਾਈ ਆ, ਪਹਿਲਾਂ ਕੱਚੀ ਹੋਣੀ ਫਿਰ। ਮਤਲਬ ਆਹ ਪਿੰਡ ਹੀ ਆ ਇੱਧਰ ਤਾਂ, ਉੱਬੜ ਖੁੱਬੜ ਹੀ ਆ ਰਸਤੇ। ਆਹ ਇੱਟਾਂ ਦੀ ਫੈਕਟਰੀ, ਛੋਟੀਆਂ ਇੱਟਾਂ ਦੀ ਫੈਕਟਰੀ ਲਾਈ ਇਹ ਲੋਕ ਟਾਇਲ। ਕਿਉਂ ਆ ਲਿਖਿਆ ਨਾ ਗਜਲ, G A Z A L, ਗਜਲ। ਇੰਨੀ ਕੁ ਤਾਂ ਅੰਗਰੇਜ਼ੀ ਆਉਂਦੀ ਆ। ਤੇ ਆਹ ਡਰੇਨ ਦੀ ਸਾਈਡ ਤੇ, ਹਾਂ ਆਹ ਡਰੇਨ ਇਹ ਵੀ ਇਹ ਕਿੰਨੇ ਬਣਾਈ ਆ? ਡਰੇਨ ਦੇ ਉੱਤੇ ਕੀ ਆ ਕੀ ਲਿਖਿਆ? Project welcome to you border road organisation. ਇਹ ਬਾਰਡਰ ਰੋਡ ਆ, ਮਤਲਬ ਚੌਵੀ ਟਨ ਤੋਂ ਵੱਧ ਇੱਥੇ ਵੇਟ ਨਹੀਂ ਆਪਾਂ। ਆ ਦੇਖੀ ਕਿਵੇਂ ਦਾ ਆ ਡਰੇਨ ਕਿਵੇਂ ਦੀ ਬਣਾਈ ਆ। ਮੈਨੂੰ ਤਾਂ ਲੱਗਦਾ ਇੱਧਰ ਮਨਾ ਕੀਤਾ ਪਾ ਕੇ ਹੈ, ਕਦੇ ਨਾ ਹੋਵੇ ਡੈਗ ਜੀ ਮੋਟਰਸਾਈਕਲ ਦਾ ਟਾਇਰ ਨਾ ਵਹਿ ਇਹਦੇ ਚ, ਟੁੱਟਣ ਵਾਲਾ ਹੀ ਆ ਭੁੱਲ ਜਾ ਇਹ।
ਇੱਧਰ ਰਾਈਟ ਸਾਈਡ ਤੇ ਦੇਖ ਪਹਾੜ ਕਿਵੇਂ ਆ, ਹਨਾ? ਕਿ ਆਏ ਨਾ, ਮੈਂ ਇਹ ਦੇਖਣ ਲੱਗਿਆ, ਇੱਧਰ ਦੇਖੇ, ਇਹਦੇ ਵਿੱਚ ਮੋਟਰਸਾਈਕਲ ਦਾ ਟਾਇਰ ਪੈ ਚੱਲਿਆ ਸੀ। ਮਤਲਬ ਇਹ ਅੰਗਰੇਜ਼ਾਂ ਦੇ ਟਾਈਮ ਦਾ ਬਣਿਆ ਹੋਊਗਾ ਜਾਂ ਆਪਣੀ ਸਰਕਾਰ ਨੇ ਬਣਾਇਆ ਹੋਊਗਾ, ਇੱਥੇ ਲਿਖਿਆ ਨਹੀਂ, ਪਰ ਇਹ ਮਤਲਬ ਟੈਂਪਰੇਰੀ ਪੁਲ ਆ। ਕਿਸੇ ਟਾਈਮ ਵੀ ਇਧਰੋਂ, ਕਿਉਂਕਿ ਏਰੀਆ ਰੈਸਟ੍ਰਿਕਸ਼ਨ ਜਿਹਾ ਆ ਜਾਂਦਾ ਨਾ ਪਾਕਿਸਤਾਨ ਦੇ ਸਾਈਡ, ਤਾਂ ਟੈਂਪਰੇਰੀ ਪੁਲ ਬਣਾਏ ਆ, ਵੱਡੇ ਨਹੀਂ। ਉਹ ਦੇਖਿਆ, ਉਹ ਕੀ ਬਣਾਇਆ? ਕਿਸੇ ਟਾਈਮ ਤੇ ਆ ਬਹੁਤ ਵੱਡੀ ਨਹਿਰ ਹੋਊਗੀ। ਇੱਧਰ ਦੇਖੀ, ਕਿਸੇ ਟਾਈਮ ਤੇ ਆ ਨਹਿਰ ਹੋਊਗੀ ਨਾ, ਉਹ ਅੱਗੇ ਵੀ ਪੁਲ ਪੁਲ ਜੇ ਬਣੇ ਆ, ਮਤਲਬ ਫੁੱਲ ਪਾਣੀ ਹੋਊਗਾ ਇਹਦੇ ਵਿੱਚ। ਅੱਜ ਇਹਦੇ ਵਿੱਚ ਪਾਣੀ ਨਹੀਂਗਾ। ਬਹੂ, ਕੀ ਹਾਲ ਆ? ਕਿੱਥੇ ਆਹੀ ਪਿੰਡ ਆ ਤੁਹਾਡਾ? ਕਿਹੜਾ ਘਰ ਆ ਤੁਹਾਡਾ? ਅੱਛਾ, ਹੋਰ ਸੁਣਾ, ਕਿਵੇਂ? ਅੱਜ ਛੁੱਟੀ?
ਹਾਂਜੀ।
ਅੱਜ ਗਏ ਨਹੀਂ ਸਕੂਲ?
ਪੇਪਰ ਦੀਆਂ ਛੁੱਟੀਆਂ ਚੱਲ ਰਹੀਆਂ।
ਅੱਛਾ, ਹੋਰ ਬਹੂ, ਕੀ ਹਾਲ ਆ?
ਉਹਦੀ।
ਤੇਰਾ ਕੀ ਨਾਮ?
ਕਰਨਦੀਪ।
ਤੇ ਤੇਰਾ?
ਕਰਨਦੀਪ।
ਕਰਨਦੀਪ, ਠੀਕ ਆ। ਤੇ ਆ ਨਹਿਰ ਜਿਹੜੀ ਆ, ਇਹ ਇਹ ਚ ਪਾਣੀ ਵੀ ਆਉਂਦਾ ਕਿ ਖਾਲੀ ਰਹਿੰਦੀ ਇਹ?
ਆਉਂਦਾ ਪਾਣੀ।
ਅੱਛਾ,
ਆਉਂਦਾ ਹੁੰਦਾ।
ਤੇ ਤੁਸੀਂ ਪਿੰਡ ਪੜ੍ਹਦੇ ਹੋ ਕਿ ਬਾਹਰ?
ਹਾਂਜੀ। ਇੱਧਰ ਬਾਹਰ।
ਰਤੋਕੇ?
ਹਾਂਜੀ।
ਠੀਕ ਆ, ਠੀਕ ਆ। ਆ ਯਾਰ ਸੜਕ ਕਿੱਧਰ ਜਾਂਦੀ ਆ? ਆਹ ਜਿਹੜੀ ਜਿਹੜੀ ਆਪਾਂ ਜਾ ਰਹੇ ਰਸਤਾ
ਇੱਧਰ
ਇਹ
ਹੈ?
ਇਹ ਇੱਥੋਂ ਦੀ ਜਾ ਕੇ ਕੱਚੇ ਪਏ ਥਾਣੀ ਖੇਮਕਰਨ ਲਾਗੇ ਨਿਕਲ ਜਾਂਦੀ।
ਹਾਂ, ਇਹ
ਹਾਂਜੀ, ਇੱਥੋਂ ਦੀ ਜਾ ਕੇ ਨਾ ਗਾੜੀ ਨੂੰ ਪਈ ਮੁੜਦੀ ਆ, ਉਹ ਸੜਕ ਆ ਨਾ, ਉਹ ਖੇਮਕਰਨ ਚਲ ਜਾਂਦੀ।
ਹੂੰ
ਨਹੀਂ, ਅੱਗੇ ਬੈਠਾ ਮੈਂ।
ਅੱਛਾ, ਅੱਗੇ ਬੈਕਾਂ ਵਾ। ਤੇ ਮੈਨੂੰ ਦੱਸੀ ਆਪਣਾ ਬਾਰਡਰ ਕਿੱਥੇ ਕੁ, ਕਿੰਨੀ ਕੁ ਦੂਰ ਤਾਰ ਲੱਗੀ?
ਇਹ ਨਹੀਂ, ਉਹ ਚਾਰ ਕੁ ਕਿਲੋਮੀਟਰ ਹੋਣਾ ਦੂਰ।
ਤਾਰ ਕਿੱਥੇ ਦਿਸਦੀ ਹੈ ਇੱਥੋਂ?
ਹਾਂ ਉਹ।
ਕਿੱਥੇ ਆ?
ਆੜੀ।
ਆ ਸਾਹਮਣੇ
ਹਾਂਜੀ।
ਹਾਂ।
ਦੇਖੋ, ਦਿਸ ਰਹੀ ਆ ਤੁਹਾਨੂੰ? ਉਹ ਲੱਗੀ ਯਾਰ, ਸਿੱਧੀ ਜਾਂਦੀ ਹਨਾ?
ਹਾਂਜੀ। ਹਾਂਜੀ।
ਠੀਕ ਆ ਹਨਾ?
ਉਹ ਤੇ।
ਉਹ ਦੇਖੋ ਹਨਾ, ਆ ਦੇਖੋ ਸਿੱਧੀ ਲੱਗੀ ਤਾਰ। ਠੀਕ ਆ, ਠੀਕ ਆ। ਇਧਰੋਂ ਐ ਨੂੰ ਮੁੜ ਆਉਂਦੀ ਆ। ਹੂੰ ਮਤਲਬ ਉਹ ਉਧਰ ਪਾਕਿਸਤਾਨ ਦਾ ਪਿੰਡ ਆ ਉਹ ਸਾਰਾ, ਉਹ ਪਾਕਿਸਤਾਨ ਦਾ ਏਰੀਆ।
ਹਾਂਜੀ।
ਠੀਕ ਆ ਬਹੂ, ਠੀਕ ਆ, ਠੀਕ ਆ, ਠੀਕ ਆ। ਦੇਖ ਆਵੇ ਪੂਰਾ ਰਸਤਾ ਜਿਹੜਾ ਉਹ ਕੱਚਾ ਹੀ ਆ। ਇਹ ਘਰ ਆ, ਦੋ ਘਰ ਇੱਧਰ ਆ, ਇਹ ਕੱਚੇ ਰਸਤੇ ਲੰਘਦੇ ਵਿਚਾਰੇ। ਤਾਰ ਦੇਖ ਲਈ ਨਾ ਕਿੰਨੀ ਨੇੜੇ ਆ ਇਹਨਾਂ ਤੋਂ। ਇੱਕ ਹਾਂ, ਇੱਥੇ ਲਾ ਦੇ ਮੋਟਰਸਾਈਕਲ, ਇੱਥੇ ਲਾ ਦਿੰਨੇ ਆਪਾਂ।
ਉਧਰ ਦਾ ਤਾਰ ਨੇੜਾ, ਐ ਸਾਈਡ ਤੋਂ ਦੂਰ ਆ। ਆਹ ਦੇਖੀ ਆ, ਪਹਿਲਾਂ ਜਿਵੇਂ ਬਾਰਿਸ਼ਾਂ ਹੁੰਦੀਆਂ ਤਾਂ ਅੱਧਾ ਪਿੰਡ ਉੱਤੇ ਆ ਪਹਾੜਾਂ ਦੇ ਉੱਤੇ, ਕੁਛ ਘਰ ਨੀਚੇ ਵੀ ਆ। ਰੇਤਲੀ ਜਿਹੀ ਜ਼ਮੀਨ ਆ ਨਾ ਇਹ ਸਾਰੀ ਹੈ ਨਾ, ਤਾਂ ਖੁਰਦੀ ਜਾਂਦੀ ਆ। ਪਰ ਇਹ ਇੱਕ ਗੱਲ ਆ, ਫਸਲਾਂ ਸਾਰੀਆਂ ਵਧੀਆ, ਇੱਧਰ ਵੀ ਵਧੀਆ ਸਾਰਾ ਕੁਝ। ਤੇ ਆਹ ਇੱਟਾਂ ਉੱਟਾਂ ਤਾਂ ਲਾਈਆਂ, ਮਤਲਬ ਬਣਾਇਆ ਵੀ ਜ਼ਮੀਨ ਖੁਰੇ ਨਾ। ਲੈ, ਅੱਗੇ ਦਾ ਰਸਤਾ ਜਾਂਦਾ ਹੀ ਨਹੀਂ। ਜਾਊਗਾ ਐ, ਕੁੱਤਾ ਕੁੱਤਾ ਨਾ ਲੈ ਜਾ ਬਸ ਆਪਾਂ ਨੂੰ। ਕੁੱਤਾ ਬੰਨਿਆ। ਲੈ, ਆਹ ਘਰ ਨੂੰ ਆ ਗਏ ਆਪਾਂ, ਕਿਸੇ ਦੇ ਘਰੇ ਵੜ ਗਏ। ਨਹੀਂ, ਜਾਊਗਾ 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 ਜਾਊਗਾ, ਹਨਾ? ਹੈਗਾ ਰਸਤਾ ਨਾ, ਹੈ ਨੀ ਗਾ। ਹੈਂ, ਅੱਗੇ ਹੈ, ਉਹ ਪੁੱਛ ਲੈਨੇ ਫਿਰ ਕਿ ਉਹ ਘਰ ਨੂੰ ਰਸਤਾ ਕਿੱਧਰ ਜਾਂਦਾ। ਹੂੰ? ਜਦੋਂ ਆਪਾਂ ਪਿੰਡਾਂ ਦੀ ਸੈਰ ਕਰਦੇ ਆ ਨਾ, ਇਹ ਪਿੰਡ ਆਪਾਂ ਨੂੰ ਜਿਹੜੇ ਬਾਰਡਰ ਏਰੀਆ ਪਿੰਡ ਆ, ਸੇਮ ਇੱਕੋ ਜਿਹੇ ਲੱਗਦੇ ਆ। ਹਰੇਕ ਨਾਲੇ, ਡਰੇਨਾਂ ਇਹਨਾਂ ਦੇ ਕੰਢੇ ਕੰਢੇ ਤੇ ਹੁੰਦੀਆਂ, ਤੇ ਸੇਫਟੀ ਦੇ ਵਜੋਂ ਲਾ ਲਓ ਚਾਹੇ ਪਿੰਡ ਦੇ, ਪਰ ਪਿੰਡ ਦੇ ਨਾਲ ਤਾਂ ਨਾਲੇ ਹੁੰਦੇ ਨਹੀਂ, ਇਹ ਇਹ ਸੁਰੱਖਿਆ ਦੇ ਵਜੋਂ ਹੀ ਆ, ਠੀਕ ਆ। ਬਾਕੀ ਇਹ ਜਿਹੜੇ ਸਾਰੇ ਪਿੰਡ ਆ ਖੇਮਕਰਨ ਏਰੀਏ ਦੇ, ਜਿੱਥੇ ਫਿਰੋਜ਼ਪੁਰ ਏਰੀਏ ਜਿੱਥੇ ਆਪਾਂ ਗਏ, ਇਹ ਸਾਰੇ ਬਾਰਡਰ ਏਰੀਏ ਦੇ ਪਿੰਡ ਹੈਗੇ ਆ। ਤੇ ਕੁਛ ਕੁਛ ਕਿਤੇ ਕਿਤੇ ਘਰ ਵੀ ਆ। ਆਹ ਸਾਰੇ ਕੱਚਾ ਰਸਤਾ, ਜਦੋਂ ਕਿਤੇ ਬਾਰਿਸ਼ ਹੁੰਦੀ ਆ ਨਾ, ਚਲੋ ਐ ਸੁੱਕੀ ਜਗ੍ਹਾ ਕੋਈ ਚੱਕਰ ਨਹੀਂ, ਉਦੋਂ ਬੜਾ ਔਖਾ ਗਾ ਆ ਰਾਹਾਂ ਤੇ ਲੰਘਣਾ, ਕਿੰਨਾ ਔਖਾ ਹੋਊਗਾ। ਮੋਟਰਸਾਈਕਲ ਕੀ ਕੁਛ ਵੀ ਨਹੀਂ ਲੰਘੂਗਾ, ਬੰਦਾ ਪੈਦਲ ਵੀ ਨਹੀਂ ਲੰਘ ਸਕਦਾ, ਹਨਾ। ਖਜੂਰ ਦਾ ਬੂਟਾ ਕੱਲਾ ਲੱਗਿਆ। ਉਹ ਘਰ ਚਲੇ ਗਏ, ਗਲਤ ਚਲੇ ਗਏ, ਉਹ ਰਸਤਾ ਨਹੀਂ ਜਾਂਦਾ ਸੀ। ਰਸਤਾ ਆਪਾਂ ਨੂੰ ਭਾਲਣਾ ਪਊਗਾ ਜੇ ਆਪਾਂ ਬਾਰਡਰ ਤੇ ਪਹੁੰਚਣਾ ਤਾਂ। ਉੱਚੇ ਉੱਚੇ ਥਾਂ ਤੇ ਸਾਰਾ ਪਿੰਡ ਆ ਤੇ ਆਪਾਂ ਨੀਵੀਂ ਨੀਵੀਂ ਜਗ੍ਹਾ ਤੇ ਤੁਰੇ ਜਾਂਦੇ ਆ। ਨਾ ਅੱਗੇ ਆ ਉਹ ਭੇਡਾਂ ਚਾਰਦੇ ਬੰਦੇ, ਭੇਡਾਂ ਬੱਕਰੀਆਂ ਚਾਰਦੇ, ਉਹਨੂੰ ਪੁੱਛਦੇ ਆਪਾਂ ਕੀ ਹਿਸਾਬ ਆ, ਕਿੱਥੋਂ ਕਿਵੇਂ ਪਹੁੰਚਾਂਗੇ ਆਪਾਂ। ਮਨ ਤਾਂ ਇਹ ਆ ਕਿ ਆਪਾਂ ਅੱਗੇ ਤਾਂ ਕੋਈ ਪੁਲ ਨਹੀਂ ਹੋਣਾ ਇਹਦੇ ਤੇ, ਤੇ ਮੋਟਰਸਾਈਕਲ ਕਿਵੇਂ ਲੰਘਾਵਾਂਗੇ, ਹੈਂ? ਇਹ ਵਾਪਸ ਮੁੜਨਾ ਪਊ ਯਾਰ। ਮੈਨੂੰ ਤਾਂ ਲੱਗਦਾ ਇਹ ਰਸਤਾ ਵੀ ਖਤਰਨਾਕ, ਇੱਥੇ ਕੰਡੇ ਕੁੰਡੇ ਬਹੁਤ ਆ। ਆ ਦੇਖ, ਹੈਂ, ਕਿੱਧਰ ਦੀ, ਕਿੱਥੋਂ ਕੁ ਨਿਕਲਦਾ ਏ?
ਰਾਹ ਹੈਗਾ। ਆਹ ਥੋੜਾ ਕੇ ਗਾਂਹ ਸਿੱਧਾ ਹੀ ਜਾਊ ਉੱਥੇ।
ਅੱਛਾ, ਤੇ ਉਹ ਇੱਥੋਂ ਨਿਕਲ ਜਾਂਦਾ, ਰਾਹ ਨਿਕਲ ਜਾਂਦਾ, ਨਾਲੇ ਆਹ ਘਰਾਂ ਨੂੰ ਜਾਂਦਾ ਹਨਾ।
ਹਾਂ, ਸਿੱਧਾ ਬਾਰਡਰ ਤੇ ਜਾਊ। ਨਹੀਂ ਨਹੀਂ, ਇਹ ਘਰ ਵਾਲਾ ਵੱਖਰਾ ਹੈ। ਉਹ ਵੱਡਾ ਰਾਹ ਸਿੱਧਾ ਹੀ ਜਾਇਓ ਪਰੇ ਨੂੰ।
ਅੱਛਾ, ਉਹ ਵ- ਵੱਡਾ ਰਾਹ ਵਾ। ਠੀਕ ਹੈ, ਠੀਕ ਹੈ, ਠੀਕ ਹੈ। ਇਹ ਰਸਤਾ ਨਾ ਇਹ ਇਹ ਜਿਹੜਾ ਰਾਹ ਬਹੁਤ ਵਧੀਆ ਕਹਿੰਦੇ, ਬਸ ਤੁ- ਤੁਸੀਂ ਤੁਰੇ ਚੱਲੋ, ਲਗੇ ਚੱਲੋ। ਰਸਤੇ ਤਾਂ ਸਾਰੀ ਜ਼ਿੰਦਗੀ 'ਚ ਕਦੇ ਉੱਬੜ ਖੁੱਬੜ ਆਉਂਦੇ ਆ ਬੰਦੇ ਦੀਆਂ, ਜਿਹੜੇ ਬੰਦਾ ਕੰਮ ਕਰਦਾ ਨਾ ਜ਼ਿੰਦਗੀ 'ਚ, ਉਹ ਵੀ ਆ ਰਸਤਿਆਂ ਵਰਗੀ ਹੁੰਦੀ ਆ। ਕਦੇ ਪੱਕੀ ਸੜਕ ਵਾਂਗੂ ਟਾਪੋ ਟਾਪ ਹੁੰਦਾ ਕੰਮ, ਕਦੇ ਉੱਬੜ ਖੁੱਬੜ ਹੁੰਦਾ, ਕਦੇ ਹੁੰਦਾ ਹੀ ਨਹੀਂ, ਐਂ ਹੁੰਦਾ। ਇਹ ਤਾਂ ਫਿਰ ਵੀ ਰਸਤਿਆਂ ਦੀ ਗੱਲ। ਚਲੋ ਮੰਜ਼ਿਲ ਤੇ ਤਾਂ ਪਹੁੰਚਾ ਹੀ ਦੇਣਗੇ, ਮਾੜੇ ਚੰਗੇ ਆ ਜਿਵੇਂ ਵੀ, ਆਪਾਂ ਲੰਘਦੇ ਚੱਲਦੇ ਆ। ਆਹ ਪੱਕਾ ਰਸਤਾ, ਇਹ ਸ਼ਾਇਦ ਜਾ ਸਕਦਾ। ਛਾਂ ਸੀਗੀ ਤੇ ਮੋਟਰ ਤੇ ਆਪਾਂ ਬੈਠ ਗਏ ਆ, ਕਿਸੇ ਕਿਸਾਨ ਦੀ ਮੋਟਰ। ਤੇ ਇਹ ਜਿਹੜਾ ਰਸਤਾ, ਜਿਹੜੇ ਰਸਤੇ ਆਪਾਂ ਆਏ, ਸਾਰਾ ਬਾਰਡਰ ਏਰੀਆ। ਮੇਰੇ ਪਿੱਛੇ ਇੱਕ ਕਿੱਲੇ ਦੀ ਬਾੜ ਤੇ ਦੇਖੋ ਤਾਰ ਲੱਗੀ, ਧਿਆਨ ਨਾਲ ਦੇਖਿਓ, ਤਾਰ ਲੱਗੀ ਆ ਤੇ ਨ- ਉੱਪਰ ਸਟਰੀਟ ਲਾਈਟਾਂ, ਵੱਡੀਆਂ ਲਾਈਟਾਂ ਹੁੰਦੀਆਂ ਨੇ ਜਿਹੜੀਆਂ, ਉਹ ਲੱਗੀਆਂ ਤਾਰ ਦੇ ਨਾਲ ਨਾਲ। ਇਸ ਤੋਂ ਅੱਗੇ ਪਾਕਿਸਤਾਨ ਦੇ ਪਿੰਡ ਹੋਣਗੇ। ਆਪਾਂ ਨੂੰ ਇੱਕ ਪਿੰਡ ਜਿਹੜਾ ਰਤੋਕੇ ਦੇ ਨਾਲ ਸੀ ਸਹਿਜਰਾ, ਉਹ ਪਿੰਡ ਹੀ ਇੱਥੋਂ ਹੋਊਗਾ ਅੱਗੇ, ਬਾਕੀ ਹੋਰ ਪਿੰਡ ਵੀ ਹੋਣਗੇ, ਉਹਨਾਂ ਦਾ ਨਾਂ ਨਹੀਂ ਪਤਾ ਹੈਗਾ। ਇਹ ਇਸ ਤੋਂ ਅੱਗੇ ਪਾਕਿਸਤਾਨ ਹੀ ਆ ਇਹ ਸਾਰੇ। ਆ ਜਿਹੜਾ ਕਿਸਾਨ ਦੀ ਪੈਲੀ ਹੋਊਗੀ ਨਾ, ਜ਼ਮੀਨ, ਆਹ ਇਹ ਲਾਸਟ ਆ। ਤੇ ਆਹ ਦੇਖਿਓ, ਪਾਕਿਸਤਾਨ ਦੇ ਘਰ ਤੁਹਾਨੂੰ ਦਿਸ ਰਹੇ ਆ ਕੈ- ਕੈਮਰੇ 'ਚ ਤੇ ਉਹਨਾਂ ਨੇ ਪੇਂਟ ਕੀਤਾ ਹੋਇਆ। ਦੇਖੋ ਘਰਾਂ ਨੂੰ ਵਾਈਟ ਪੇਂਟ ਆ, ਇਹ ਹਰਾ ਪੇਂਟ ਆ, ਦੇਖੋ ਧਿਆਨ ਨਾਲ ਦੇਖੋ। ਇਹ ਸਾਰੇ ਕਿਉਂਕਿ ਸ- ਅਹ ਸੰਘਣੇ ਦਰਖਤ ਆ ਨਾ, ਸ਼ਾਇਦ ਡਰੇਨ ਉਧਰ ਵੀ ਹੋਊਗੀ, ਡਰੇਨ ਤੋਂ ਬਾਹਰ ਆ। ਆ ਸਾਰੇ ਘਰ ਆ, ਇੱਕ ਘਰ ਸਾਰੇ ਪਾਕਿਸਤਾਨ ਦੇ ਘਰ ਆ। ਇਹ ਆਪਣਾ ਇੰਟਰਨੈਸ਼ਨਲ ਬਾਰਡਰ ਆ ਜਿਹੜਾ। ਇੱਧਰ ਤਾਰ ਲੱਗੀ, ਰਾਈਟ ਸਾਈਡ ਤੇ ਦਿਖਾਉਂਦਾ ਤੁਹਾਨੂੰ।
ਸਾਰੇ ਲੱਗੀ ਹੋਈ।
ਹਾਂ, ਆ ਸਾਰੇ ਨਾਲ ਨਾਲ ਤਾਰ, ਤਾਰੋਂ ਪਾਰ ਜਿਹੜੇ ਆ, ਇਹ ਪਾਕਿਸਤਾਨ ਦੇ ਘਰ ਆ। ਆ ਦੇਖੋ, ਇੰਨੀ ਨੇੜੇ ਆਪਣੇ ਵੀ ਘਰ ਹੈ ਨਹੀਂ ਬਾਰਡਰ ਦੇ, ਜਿੰਨੀ ਨੇੜੇ ਇਹ ਬਣਾਈ ਫਿਰਦੇ ਆ।
ਆਪਣੇ ਤਾਂ ਕਿਲੋ ਡੇਢ ਕਿਲੋਮੀਟਰ ਦੂਰ ਆ, ਪਰ ਇਹਨਾਂ ਦੇ ਤਾਂ ਉੱਤੇ ਹੀ ਆ। ਤਾਂ ਉੱਪਰ ਲਾਈਟਾਂ ਦੇਖੋ, ਜਿਹੜੀ ਸਟਰੀਟ ਲਾਈਟਾਂ ਵਾਂਗੂ ਲੱਗੀਆਂ ਹੈਗੀਆਂ, ਇਹ ਆਪਣੇ ਏਰੀਏ 'ਚ ਲੱਗੀਆਂ ਕਿਉਂਕਿ ਆ ਬੀ ਐਸ ਐਫ ਨੇ ਲਾਈਆਂ ਹੈਗੀਆਂ। ਤੇ ਬਾਕੀ ਮਾਹੌਲ ਬਹੁਤ ਵਧੀਆ ਹੈਗਾ ਤੇ ਪਿੰਡ ਆਪਾਂ ਸਾਰਾ ਅਜੇ ਦੇਖਣਾ, ਕੁਛ ਪਿੰਡ ਰਹਿੰਦਾ ਦੇਖਣ ਵਾਲਾ, ਉਹ ਦੇਖਦੇ ਆ। ਤੇ ਬਾਕੀ ਜਿਹੜੀਆਂ ਕਣਕਾਂ ਕੁਣਕਾਂ ਨਾ, ਫਸਲ ਬਹੁਤ ਸੋਹਣੀ ਆ। ਪਰ ਇੱਕ ਗੱਲ ਹੈਗੀ, ਇੱਥੇ ਕੋਈ ਬੰਦਾ ਨਹੀਂ, ਸਾਨੂੰ ਦੂਰ ਤੱਕ ਨਜ਼ਰ ਨਹੀਂ ਆਉਂਦਾ। ਕਿਹਦੇ ਨਾਲ ਆਪਾਂ ਗੱਲ ਕਰੀਏ ਹਨਾ, ਕਿਹਨੂੰ ਪੁੱਛੀਏ ਸਾਰਾ ਮਾਹੌਲ। ਪਰ ਆਪਾਂ ਚ ਕੋਈ ਗੱਲ ਨਹੀਂ, ਆਪਾਂ ਪਿੰਡ ਚੱਲਦੇ ਆਂ, ਪਿੰਡ ਜਾ ਕੇ ਪੁੱਛਦੇ ਆਂ। ਆ ਜਾਓ। ਤੇ ਆ ਅਸੀਂ ਗਜਲ ਪਿੰਡ ਦੇਖਣਾ ਸੀ ਯਾਰ ਇੱਥੇ।
ਗਜਲ ਪਿੰਡ ਇਹੋ ਹੀ ਹੈ।
ਅੱਛਾ ਜੀ, ਤੇ ਬਾਰਡਰ ਏਰੀਆ ਆ ਨਾਲ ਹੀ ਆ ਤੁਹਾਡੇ ਤਾਰ?
ਨਾ। ਆਹ ਬਾਰਡਰ ਇਹਦੇ ਨਾਲ ਹੀ ਇਹਦੇ।
ਅੱਛਾ, ਆ ਜ਼ਮੀਨ ਤੁਹਾਡੀ ਆ?
ਹੂੰ, ਹਾਂਜੀ, ਆਪਣੀ ਜ਼ਮੀਨ ਆ, ਠੇਕੇ ਲਈ ਆਪਾਂ।
ਠੀਕ ਹੈ, ਠੀਕ ਹੈ। ਇਹ ਵੀ ਛੱਡ ਗਏ ਇੱਥੋਂ?
ਆਪ ਚਲ ਗਏ। ਹਾਂ ਯਾਰ, ਦੋ ਤਿੰਨ ਘਰ ਨਾ ਪਿੱਛੇ ਹੈਗੇ ਸੀ, ਇੱਕ ਘਰ ਹੈਗਾ, ਬਾਕੀ ਚਲ ਗਏ ਪਿੰਡ 'ਚ।
ਅੱਛਾ ਜੀ।
ਇਹ
ਤੇ ਇੱਥੇ ਦੋ ਘਰ ਛੱਡ ਕੇ ਗਏ, ਉਹ ਵੀ ਛੱਡ ਗਏ?
ਉਹ ਵੀ ਪਿੰਡ ਆਵੇ, ਆ ਵੀ ਘਰ ਪਿੰਡ ਹੀ ਹੈ।
ਅੱਛਾ, ਪਹਿਲਾਂ ਰਹਿੰਦੇ ਸੀ।
ਆ ਪਹਿਲਾਂ ਰਹਿੰਦੇ ਸੀ। ਉਹ ਸਾਡੇ ਚਾਚਾ ਬਾਬੇ ਨੇ, ਉਹ ਚਾਚੇ ਸਾਡੇ ਹਵੇਲੀ ਰਹਿੰਦੇ।
ਹੂੰ। ਤੇ ਬਾਈ ਆ ਸੜਕ ਨਹੀਂ ਬਣਾਉਂਦੇ ਇਹ ਫਿਰ ਪੱਕੀ?
ਇਹ ਸੜਕ ਵਾਲੀ ਸਰਕਾਰ ਦਾ ਕੰਮ, ਜਿੱਦਾਂ ਸੈਂਡ ਹੋ ਗਿਆ ਕੰਮ ਪੱਕਾ ਨਾ ਕਰ ਦੇਣਾ।
ਅੱਛਾ, ਅਜੇ ਕੋਈ ਸੜਕ ਨਹੀਂ ਬਾਰਡਰ ਤੇ ਪੱਕੀ? ਉਹ ਸਾਰਾ ਕੱਚਾ।
ਨਹੀਂ ਨਹੀਂ, ਆਪੋ ਕੱਚਾ ਸਾਰਾ ਕੱਚਾ।
ਜਦੋਂ ਬਾਰਿਸ਼ ਹੁੰਦੀ, ਮੀਂਹ ਪੈਂਦਾ, ਮੀਂਹ ਪੈਂਦਾ ਜਦੋਂ ਔਖਾ ਹੀ ਆ।
ਹੈ ਮੀਂਹ ਪੈਂਦਾ ਫਿਰ ਇੱਧਰ ਜਾਣਾ ਪੈਂਦਾ, ਕੀ ਬੰਦਾ ਕਰੇ, ਔਖਾ ਕੰਮ।
ਠੀਕ ਹੈ। ਤੇ ਆ ਨਾਲ ਨਾਲ ਫਿਰ ਇਹ ਬਾਰਡਰ ਦੇਖਣ ਦੇਣਗੇ ਸਾਨੂੰ ਕਿ ਨਹੀਂ?
ਹੁਣ ਨਹੀਂ ਬਾਰਡਰ ਹੁਣ ਤਕਾਲਾਂ ਪਈ, ਹੁਣ ਨਹੀਂ ਵੇਖਣ ਦੇਣਾ ਸੀ।
ਹੂੰ। ਅੱਛਾ, ਠੀਕ ਹੈ।
ਹਾਂ, ਇਹ
ਠੀਕ। ਇਹਦੇ ਅੱਗੇ ਕਿਹੜਾ ਪਿੰਡ ਆ ਉਹਨਾਂ ਦਾ?
ਇਧਰ ਮੱਬੂ ਕੇ ਸਾਇਰ ਆਏ ਉਹਨਾਂ ਦੇ ਪੈ ਜਾਂਦੇ ਪਾਸੇ।
ਮੱਬੋਗੇ। ਠੀਕ ਹੈ। ਤੁ- ਤੁਸੀਂ ਕਦੇ ਪਾਰ ਵੀ ਗਏ?
ਨਾ ਨਾ, ਅਭੀ ਨਹੀਂ ਪਾ, ਸਾਡੀ ਜ਼ਮੀਨ ਨਹੀਂ ਕੋਈ।
ਅੱਛਾ, ਉਧਰ ਜ਼ਮੀਨ ਨਹੀਂ ਹੈਗੀ। ਠੀਕ ਹੈ, ਠੀਕ ਹੈ।
ਹਾਂ
ਤੇ ਖੇਤੀ ਆਹੀ ਕਿਸਾਨ ਇਹ ਕਣਕ ਝੋਨਾ ਹੀ ਹੁੰਦਾ, ਸਬਜ਼ੀ ਨਹੀਂ?
ਹਾਂ ਜੀ, ਕਣਕ ਝੋਨਾ। ਹਾਂ।
ਚਲੋ ਵਧੀਆ। ਤੇ ਮਾਹੌਲ ਕਿਵੇਂ ਬਾਈ ਤੁਹਾਡਾ, ਰਹਿਣਾ ਸੌਖਾ ਹੀ ਆ ਇਹ?
ਮਾਹੌਲ ਤੇ ਜਦੋਂ ਸਾਡਾ ਪ੍ਰੋਬਲਮ ਬਾਰਡਰ ਏਰੀਆ, ਜਦੋਂ ਤੁਹਾਨੂੰ ਪਤਾ ਹੀ ਜਿਸ ਤਰ੍ਹਾਂ ਦਾ ਕਈ ਦਾ ਕੋਈ ਆ ਲੜਾਈ ਲੜ ਮਾਹੌਲ ਮਾਹੌਲ ਖਰਾਬ ਹੁੰਦਾ।
ਹੂੰ। ਤੇ ਹੁਣ ਵੀ ਔਖਾ ਹੀ ਆ ਹਨੇਰੇ ਸਵੇਰੇ ਤੁਹਾਨੂੰ ਪਹਿਲਾਂ ਹੀ ਹੈਂ?
ਹਾਂ, ਨਾ ਹਨੇਰੇ ਦੇ ਹਨੇਰੇ ਨਹੀਂ ਸਾਨੂੰ ਰਹਿਣ ਦੇਣਾ। ਨਾ ਨਾ ਨਾ, ਹਨੇਰੇ ਨਹੀਂ ਸਾਨੂੰ ਰਹਿਣ ਦੇਣਾ।
ਅੱਛਾ, ਇੱਥੋਂ ਵੀ ਭਜਾ ਦਿੰਦੇ,
ਇੱਥੋਂ ਸ਼ਾਮਾਂ ਛੇ ਸੱਤ ਵਜੇ ਤੱਕ ਰਹਿ ਨਹੀਂ ਦੇਣਾ, ਨਾਕੇ ਲੱਗ ਜਾਂਦੇ ਆ।
ਰਾਤ ਨੂੰ ਨਹੀਂ ਰਹਿਣ ਦਿੰਦੇ।
ਨਾ ਨਾ ਨਾ।
ਕੀ ਨਾਂ ਕੀ ਹੈ ਬਾਈ?
ਮੇਰਾ ਮੇਰਾ ਨਾਂ ਕੁਲਵੰਤ ਸਿੰਘ।
ਹਾਂਜੀ, ਕੁਲਵੰਤ ਸਿੰਘ।
ਹਾਂਜੀ
ਠੀਕ ਹੈ ਬਾਈ, ਧੰਨਵਾਦ ਤੁਹਾਡਾ।
ਹਾਂਜੀ।
ਬਾਈ ਨੇ ਆਪਾਂ ਨੂੰ ਜਿਹੜਾ ਮਿਲਿਆ ਸੀ, ਉਹਨੇ ਦੱਸਿਆਗਾ ਕਿ ਛੇ ਸੱਤ ਵਜੇ ਤੋਂ ਬਾਅਦ ਜਦੋਂ ਚਾਨਣ ਬੰਦ ਹੋ ਜਾਂਦਾ, ਇੱਥੇ ਆਰਮੀ ਵਾਲੇ ਨਹੀਂ ਆਪਾਂ ਰੁਕਣ ਦਿੰਦੇ, ਉਹ ਕਹਿੰਦੇ ਪਿੰਡ ਜਾਓ। ਤੇ ਆਹ ਰਸਤਾ ਇੱਕ ਜਾਂਦਾ ਸੀ ਇੱਕ ਘਰ ਨੂੰ, ਮੈਂ ਸੋਚਿਆ ਘਰ ਦੇਖ ਕੇ ਆਉਣੇ ਆ, ਨਾਲੇ ਬਾਈਆਂ ਤੋਂ ਪਾਣੀ ਪੂਣੀ ਪੀਂਦੇ ਆ, ਕਿਉਂਕਿ ਹੁਣ ਗਰਮੀ ਦਾ ਮੌਸਮ ਆ ਗਿਆ। ਮੈਨੂੰ ਤਾਂ ਬਾਕੀ ਦੇਖਦੇ ਆ, ਕਿਉਂਕਿ ਮੋਟਰ ਮੋਟਰ ਅੱਜ ਚੱਲਦੀਆਂ ਨਹੀਂ ਸੀਗੀਆਂ। ਤੇ ਇਸ ਘਰ ਦੇ ਵਿੱਚ ਬਾਈ ਨੂੰ ਆਵਾਜ਼ ਦਿੰਨੇ ਆਪਾਂ, ਜੇ ਕੋਈ ਰਹਿੰਦਾ ਤਾਂ।
ਅੱਛਾ, ਇੱਥੇ ਕੋਈ ਨਹੀਂ ਰਹਿੰਦਾ।
ਨਹੀਂ ਜੀ।
ਆਹ ਦੇਖੋ, ਆ ਪਹਿਲਾਂ ਖੁਰਲੀ ਸੀਗੀ। ਬਾਰਡਰ ਏਰੀਏ ਦਾ ਪਿੰਡ ਘਰ ਆ ਇਹ। ਇੱਥੇ ਪਸ਼ੂ ਬੰਨ੍ਹਦੇ ਹੋਣਗੇ ਹਨਾ। ਆ ਇਹਨਾਂ ਦਾ ਬਰਾਂਡਾ ਹੋਊਗਾ। ਤੇ ਆਹ ਤਾਂ ਬਾਈ ਬੱਕਰੀਆਂ ਆ ਭੇਡਾਂ ਚਾਰੀ ਜਾਂਦੇ। ਇਹ ਆਪਾਂ ਨੂੰ ਪਿੱਛੇ ਵੀ ਮਿਲੇ ਸੀ ਹਨਾ। ਠੀਕ ਆ, ਆਹ ਘਰ ਸੀਗਾ। ਹੂੰ ਯਾਰ ਕਿੰਨੇ ਸ਼ੌਂਕ ਨਾਲ ਬਣਾਇਆ ਹੋਊਗਾ ਜਦੋਂ ਹਨਾ ਸਮਰਸੀਬਲ। ਅੱਜ ਵੀ ਇਹ ਇਹਨਾਂ ਦਾ ਘਰ ਆ, ਇੱਥੇ ਵੀ ਖੁਰਲੀ ਬਣੀ। ਇਹ ਛੱਡ ਕੇ ਪਿੰਡ ਚਲੇ ਗਏ ਕਿਉਂਕਿ ਬਾਰਡਰ ਏਰੀਏ 'ਚ ਲਾਗੇ ਕੋਈ ਇਹਨਾਂ ਦੇ ਘਰ ਨਹੀਂ ਹੈਗਾ। ਅੱਜ ਅੱਛਾ ਜੀ,
ਇਹ ਡਿੱਗਦਾ ਨਾ ਸਾਰੇ ਇਹਨਾਂ ਨੂੰ, ਉਹ ਪਾਣੀ ਆ ਜਾਂਦਾ, ਪੁਲ ਫਿਰ ਟੁੱਟ ਜਾਂਦਾ ਨਾ,
ਅੱਛਾ ਉਹ ਪੁਲ ਟੁੱਟ ਜਾਂਦਾ। ਅੱਛਾ, ਉਹ ਪੁਲ ਟੁੱਟ ਜਾਂਦਾ, ਮੁੜ ਕੇ ਰਸਤਾ ਨਹੀਂ ਰਹਿੰਦਾ।
ਪੁਲ ਟੁੱਟ ਜਾਂਦਾ। ਤੇ ਲੇਕਿਨ ਇੱਕ ਗੱਲ ਆ ਵੀ ਬਾਅਦ ਚੋਂ ਜੰਗ ਲੱਗਦੀ, ਲੜਾਈ ਕਿਸੇ ਵੇਲੇ ਲੱਗਦੀ ਆ। ਚਲੋ ਹਜੇ ਤੱਕ ਲੱਗੀ ਤੇ ਨਹੀਂ ਕਿ ਜਦੋਂ ਲੱਗਣ ਦਾ ਸੁਭਾਵਨਾ ਆਉਂਦੀ ਹੈ ਨਾ, ਉਹ ਮੰਨ ਲਾ ਵੀ ਫੌਜ ਠਾ ਠਾ ਕਰਦੀ ਪਿੱਛੇ, ਠਾ ਕਰਦੀ ਆ ਇਹਨਾਂ ਨੂੰ, ਠਾ ਦਿੰਦੀ ਪਿੱਛੇ ਵੀ ਪਿੱਛੇ ਚਲੇ ਜਾਓ।
ਹਾਂ ਹਾਂ, ਅੱਛਾ ਫੌਜ ਠਾ ਦਿੰਦੀ। ਅੱਛਾ,
ਮੁੜ ਕੇ ਪਿੱਛੇ ਇਹਨਾਂ ਨੂੰ ਰਹਿਣ ਨੂੰ ਥਾਂ ਨਹੀਂ ਗਾ ਮਿਲਦਾ ਤੇ ਇਹਨਾਂ ਜਾ ਕੇ ਆਪਦਾ ਪਿੰਡ ਸਰ ਥਾਂ ਲੈ ਲੈਣਾ।
ਥਾਂ ਲੈ ਲਿਆ ਇੱਥੋਂ, ਵਿਚਾਰੇ ਛੱਡ ਗਏ।
ਹਾਂਜੀ ਹਾਂਜੀ, ਇੱਥੋਂ ਛੱਡ ਕੇ ਜ਼ਮੀਨ ਉਹਨਾਂ ਦੀ ਆ ਇੱਥੇ ਹੈਗੀ ਪੱਚੀ ਕਿੱਲੇ ਆ, ਤੇ ਲੇਕਿਨ ਉੱਥੇ ਰੋਡ ਦੇ ਉੱਤੇ ਇਹਨਾਂ ਕੋਠੀ ਪਾਈ ਸਰ।
ਠੀਕ ਹੈ ਜੀ, ਇਹ ਛੱਡ ਗਏ ਫਿਰ ਘਰ।
ਹਾਂਜੀ, ਛੱਡ ਗਏ।
ਕੱਲਾ ਘਰ ਸੀਗਾ ਹਨਾ।
ਇਹਨੇ ਘਰ ਤਾਂ ਸਰ ਬਹੁਤ ਆ, ਬਾਕੀ ਜਿਵੇਂ ਜਿਵੇਂ ਉਹਨਾਂ ਕਿਸੇ ਨੂੰ ਥਾਂ ਮਿਲਦਾ ਜਾਂਦਾ ਨਾ ਉਧਰ ਪਿੰਡ ਤੋਂ ਉਵੇਂ ਉਵੇਂ ਜਾ ਰਹੇ ਨੇ ਸਰ।
ਹੂੰ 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 ਤੁਸੀਂ ਫਿਰ ਉਹ ਬਾਰਡਰ ਤੱਕ ਚਾਰਦੇ ਹੋ ਰੋਜ਼?
ਹਾਂਜੀ, ਅਸੀਂ ਬਿਲਕੁਲ ਤਾਰਾਂ ਦੇ ਨਾਲ ਸਰ ਚਾਰ ਕੇ ਆਏ।
ਤੇ ਉਹ ਅੱਧਾ ਪਿੰਡ ਉੱਚੀ ਜਗ੍ਹਾ ਤੇ ਆ ਹਨਾ, ਅੱਧਾ ਪਿੰਡ ਨੀਵੀਂ ਜਗ੍ਹਾ ਤੇ ਆ। ਇੱਥੋਂ ਵੀ ਘੱਟ ਹੀ ਜਾਂਦੀ ਆ। ਆ ਘਰ ਨੀਵੀਂ ਜਗ੍ਹਾ ਤੇ ਆ ਸਾਰੇ, ਮਤਲਬ ਉੱਚਾ ਨੀਵਾਂ ਹੀ, ਉੱਚਾ ਨੀਵਾਂ ਹੀ ਆ ਪਿੰਡ ਸਾਰਾ ਹਨਾ। ਕਿਉਂ ਲੱਗਦਾ ਨਾ ਜਿਵੇਂ ਉਹ ਹਿਮਾਚਲ ਦੇ ਥੱਲੇ ਥੱਲੇ ਪਿੰਡ ਹੁੰਦੇ ਆ, ਘਾਟੀਆਂ ਘੂਟੀਆਂ 'ਚ। ਆ ਉੱਚੀ ਜਗ੍ਹਾ ਤੇ ਪਿੰਡ ਆ। ਇਹ ਘਰ ਉੱਚੀ ਜਗ੍ਹਾ ਤੇ ਬਣਿਆ ਨਾ ਸਾਰੇ। ਹੁਣ ਇੱਥੋਂ ਤੱਕ ਤਾਂ ਆਪਾਂ ਘਰ ਦੇਖ ਲਏ ਹਨਾ, ਅਗਲੇ ਘਰ ਦੇਖਦੇ ਆ। ਫਿਰਨੀ ਅੱਧੀ ਫਿਰਨੀ ਅਜੇ ਰਹਿੰਦੀ ਆ ਆਪਣੀ। ਵੀ ਸਾਰਾ ਪਿੰਡ ਕਿਤੇ ਉਹਦਾ ਉੱਚਾ, ਕਿਤੇ ਨੀਵਾਂ। ਮਤਲਬ ਜਦੋਂ ਪਿੰਡ 'ਚ ਬਾਰਿਸ਼ ਹੁੰਦੀ ਆ ਨਾ, ਕਿਤੇ ਪਾਣੀ ਨਹੀਂ ਖੜਦਾ ਹੋਊਗਾ, ਮਿੰਟੋ ਮਿੰਟ ਨਿਕਲ ਜਾਂਦਾ ਹੋਣਾ ਨੀਵੀਂ ਜਗ੍ਹਾ ਤੇ। ਪ੍ਰਾਈਵੇਟ ਸਕੂਲ ਵੀ ਹੈਗਾ, Hargobind public school Gajal, very good.
ਇਹ ਬਾਈ ਨਾ ਨਾਲੇ ਕਰਿਆਨੇ ਦੀ ਦੁਕਾਨ ਆ ਤੇ ਨਾਲੇ ਟੋਕੇ ਟੁੱਕੇ ਚੰਡਦੇ ਇਹ ਦਾ ਦਾਤੀਆਂ ਬਣਾਉਂਦੇ ਆ ਨਾ ਇਹ। ਠੀਕ ਆ, ਮਿਸਤਰੀ ਆ ਇਹ।
ਮਿਸਤਰੀ ਸਿੰਘ ਨੇ ਆਹ ਹਾਥੇ ਬਣਾਉਂਦੇ ਆ।
ਹਾਂਜੀ ਹਾਂਜੀ। ਇਹ ਪਹਿਲਾਂ ਇਹਦੇ ਵਿੱਚ ਗਰਮ ਕਰਦੇ, ਆਰਨ ਕਹਿੰਦੇ ਇਹਨੂੰ,
ਆਰਮ ਤੇ ਉਹ ਕੁੱਟਦੇ ਆ।
ਆਰਨ ਕੁੱਟਦੇ ਆ, ਇਹਨੂੰ ਕੀ ਕਹਿੰਦੇ ਜੀ?
ਇਹਨੂੰ ਦੁਕਾਨ ਹੀ ਤੇ ਆਹ ਉਹ ਪੱਖਾ ਵਾ ਤੇ ਹਵਾ
ਇਹ ਪੱਖਾ ਦਾ ਵਾ ਤੇ ਕੋਲੇ ਕੋਲੇ ਪਾ ਕੇ ਪਹਿਲਾਂ ਗਰਮ ਕਰਦੇ ਨਾ।
ਗਰਮ ਕਰਦੇ, ਹੁਣੇ ਕੋਲੇ ਸੁੱਟੇ ਆ ਵਿੱਚ, ਇਹਨੇ ਹਵਾ ਨਾਲ ਗਰਮ ਕਰਦੇ।
ਹੂੰ, ਟੋਕੇ ਚੰਡਦੇ ਫਿਰ
ਟੋਕੇ ਚੰਦੇ ਆ, ਦਾਤਰੀਆਂ ਬਣਾਉਂਦੇ ਆ ਇਹ।
ਦਾਤੀਆਂ ਬਣਾਉਂਦੇ ਆ। ਠੀਕ ਆ, ਠੀਕ ਆ। ਪਿੰਡ ਦੇ ਘਰ ਆ, ਕਿਹੜੀ ਸਾਈਡ ਤੋਂ? ਰਤੋਕੇ ਸਾਈਡ ਤੋਂ ਜੇ ਉਹ ਅਪਾਈ ਦਾ ਤਾਂ ਪਿੰਡ ਦੇ ਘਰ ਆ ਇਹ ਸਾਰੇ ਗਜਲ ਪਿੰਡ ਦੇ। ਕਿਹੜੀ ਗਲੀ ਕਹਿੰਦੇ? ਇਹ ਗਜਲ ਪਿੰਡ ਦੇ ਹਨਾ, ਪਿੰਡ ਦੀ ਸੈਰ। ਖੁੱਲੇ ਪਲਾਟ, ਇੱਥੇ ਗਰਾਊਂਡ ਗਰਾਊਂਡ ਬੱਚੇ ਖੇਡਦੇ ਆ ਨਾ। ਇੰਨਾ ਬਾਬੇ ਹੋਣਾ ਦੱਸਿਆ ਉਹ ਸਾਹਮਣੇ ਗੁਰਦੁਆਰਾ ਹੈਗਾ ਝਾੜ ਸਾਹਿਬ, ਬਹੁਤ ਉੱਥੇ ਗੁਰਦੁਆਰੇ ਦੀ ਬਹੁਤ ਮੰਨਤਾ ਹੈਗੀ ਆ। ਇੱਧਰੋਂ ਆਪਾਂ ਆਏ ਸੀਗੇ, ਇੱਧਰੋਂ ਹੀ ਆਪਾਂ ਵਾਪਸ ਜਾਣਾ, ਕਿਉਂਕਿ ਅੱਧੇ ਪਿੰਡ ਇੱਧਰ ਆ, ਆ ਅੱਧੇ ਸੌਰੀ ਘਰ ਇੱਧਰ ਆ ਇਸ ਸੜਕ ਤੇ, ਤੇ ਗੁਰਦੁਆਰਾ ਸਾਹਿਬ ਵੀ ਇੱਧਰ ਆ। ਚਲੋ ਆ ਗਏ ਆਪਾਂ ਝਾੜੀਆਂ ਝੂੜੀਆਂ 'ਚ ਪਿੰਡ ਦੀ ਸੈਰ ਕਰਕੇ ਵਾਪਸ। ਇਹ ਸੀਗੀ ਪਿੰਡ ਦੀ ਗਜਲ ਪਿੰਡ ਦੀ ਸੈਰ ਬਾਰਡਰ ਏਰੀਏ ਦੇ। ਤੇ ਜੇ ਪਿੰਡ ਵਧੀਆ ਲੱਗਿਆ ਜਾਂ ਪਿੰਡ ਤੋਂ ਬਿਲੋਂਗ ਕਰਦੇ ਆਪਾਂ ਸਾਰੇ, ਤਾਂ ਚੈਨਲ ਨੂੰ ਸਬਸਕ੍ਰਾਈਬ ਮਾਰਿਓ। ਤਾਂ ਮਿਲਦੇ ਹਾਂ ਅਗਲੀ ਸੋਹਣੀ ਜੀ ਵੀਡੀਓ ਦੇ ਵਿੱਚ।